ਪਤਾ ਨਹੀਂ ਬਾਈ ਉਹਨੂੰ ਕੀ ਗੁੱਸਾ ਚੜਿਆ, ਮੈਂ ਨਾ, ਮੈਨੂੰ ਕਹਿੰਦੀ ਨਾ ਤੂੰ ਲਾਉਣਾ ਨਹੀਂ, ਮਗਰ ਜਾ, ਕਹਿੰਦੀ ਨਹੀਂ ਕੱਲ੍ਹ ਨੂੰ ਆਈਂ। ਤਾਂ ਬਾਈ ਇਹਨੇ ਹਰ ਇੱਕ ਬੰਦੇ ਨੂੰ ਦੁਖੀ ਕੀਤਾ, ਹਰ ਇੱਕ ਬੰਦੇ ਨੂੰ। ਜਿਹੜਾ ਵੀ ਭਰਾ ਆਇਆ ਪੈਮਣਾ ਵਾਲੇ ਤੇ ਹਨਾ, ਇੱਥੇ ਆਪਣਾ ਮੀਟ ਦੀ ਇੰਸਪੈਕਸ਼ਨ ਹੁੰਦੀ ਆ, ਦੱਸਿਓ ਇਹੀ ਵਿਹਾਰ ਹੈ ਇਹਦਾ ਸਾਰਿਆਂ ਨਾਲ। ਮੈਂ ਇੱਥੇ ਪੌੜੀਆਂ ਤੇ ਖੜਾ ਸੀਗਾ, ਇਹਨਾਂ ਨੂੰ ਪੁੱਛਣਾ, ਇਹ ਹਜੇ ਲੋਡ ਕਰੀ ਜਾਂਦੇ ਤੇ ਮੈਨੂੰ ਕਹਿੰਦੇ ਤੂੰ ਲੇਟ ਆ ਡਿਸਪੈਚ। ਐ ਇਹਦਾ ਠੰਡੀ ਠੰਡੀ ਚੱਲਦੀ ਹਵਾ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਤੇ ਨਾਲ ਦੀ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਆ ਕਰੋ। ਗੁਰੂ ਘਰ ਮੱਥਾ ਟੇਕ ਆਏ ਆ। ਆ ਮੀਂਹ ਪੈਂਦਾ ਗਾ ਹੁਣ ਮੇਰੇ ਕੈਮਰੇ ਤੇ, ਤੇ ਆਪਾਂ ਨੂੰ ਨਾ ਸੁਬਾਹ ਬਾਹਲਾ ਅਰਲੀ ਨਿਕਲਣਾ ਪੈਣਾ 4 ਵਜੇ, ਕਿਉਂਕਿ ਬਾਰਡਰ ਤੇ ਨਾ ਆਪਾਂ ਕੱਲ੍ਹ ਨੂੰ ਇੱਥੇ ਐਮਬਰਸਨ ਤੇ ਇੰਸਪੈਕਸ਼ਨ ਕਰਾਉਣੀ ਆ, ਮੀਟ ਦਾ ਲੋਡ ਲੈ ਕੇ ਆਣਾ ਗਾ ਇਲੀਨੋਇਸ ਦਾ, ਤੇ ਆਪਾਂ ਨੂੰ ਸੁਬਾਹ 4 ਵਜੇ ਨਿਕਲਣਾ ਪੈਣਾ। ਤਾਂ ਕਰਕੇ ਹੁਣ ਮੈਂ ਟ੍ਰੇਲਰ ਹੁੱਕ ਕਰਨ ਆਇਆ ਸੀਗਾ, ਨਾਲ ਹੀ ਘਰਦਿਆਂ ਨੂੰ ਲੱਭੀ ਫਿਰਦਾ, ਚੱਲ ਸੁਬਾਹ 4 ਵਜੇ ਆ ਜਾਊਂਗਾ। ਗੁਰੂ ਘਰ ਵੀ ਮੱਥਾ ਟੇਕ ਆਏ। ਦੀਵਾਲੀ ਤਾਂ ਸਾਰੇ ਕੱਲ੍ਹ ਹੀ ਮਨਾਉਣਗੇ, ਅੱਜ ਤਾਂ ਕੀ ਹੈ, ਦੀਵਾਲੀ ਕਾਹਦੀ ਮਨਾਉਣੀ ਬਈ, ਸੁਬਾਹ ਦਾ ਹੀ ਮੀਂਹ ਪਈ ਜਾਂਦਾ, ਆਹੀ ਹਾਲ ਆ ਸੁਬਾਹ ਦਾ, ਕੀ ਕਰੂ ਬੰਦਾ। ਹਾਂ, ਟਰੱਕ ਸਟਾਰਟ ਕੀਤਾ, ਗਰਮ ਹੁੰਦਾ, ਫੇਰ ਕਰਦੇ ਆ। ਮੀਂਹ ਵਾਲੇ ਤਾਂ ਯਾਰ ਰੱਬ ਨੇ ਸੱਚੀ ਵੱਟ ਹੀ ਕੱਢਤੇ ਆ, ਰਾਤ ਦਾ ਹੀ ਪਈ ਜਾਂਦਾ। ਮੈਨੂੰ ਇਹ ਸੀਗਾ, ਮੈਂ ਕਿਹਾ ਚੱਲ, ਮੈਂ ਕਿਹਾ ਨਾ ਆਪਣਾ ਵੀ ਜਵਾਕ ਨਾਲ ਮੈਂ ਕਿਉਂਕਿ ਸੁਬਾਹ ਕੰਮ ਤੇ ਜਾਣਾ, ਵੀ ਬਾਹਲੇ ਕਰੀ ਜਾਂਦੇ ਆ ਵੀ ਮੰਗਲਵਾਰ ਦੀ ਦੀਵਾਲੀ ਆ, ਮੋਸਟਲੀ ਸਾਰੇ ਪੜਾਕੇ ਤਾਂ ਚੱਲ ਬੈਨ ਆ। ਮੈਨੂੰ ਇਹ ਸੀ ਇੱਥੇ ਯਾਰਡ ਚ ਆ ਕੇ ਚਲਾ ਜਾਂਗੇ, ਥੋੜੇ ਘਣੇ ਲਿਆਂਦੇ ਪਏ ਸੀਗੇ। ਤੇ ਉਹ ਰੌਲਾ ਕੀ ਆ, ਦੇਖੋ ਮੀਂਹ ਇੰਨਾ ਕੁ ਪਈ ਜਾਂਦਾ ਤੇ ਹੁਣ ਨਾ ਉਹ ਚਲਾਉਣ ਜੋਗਿਆ। ਸੁਬਾਹ ਮੈਨੂੰ ਅਰਲੀ ਨਿਕਲਣਾ, ਤਾਂ ਹੀ ਮੈਂ ਇਸ ਵੇਲੇ ਟ੍ਰੇਲਰ ਹੁੱਕ ਕਰਨ ਆਇਆ। ਸੁਬਾਹ 4 ਵਜੇ ਉੱਠਣਾ ਪਊ, 5 ਕੁ ਵਜੇ ਨੂੰ ਵੀ ਮੈਂ ਇੱਥੋਂ ਤੁਰ ਪਾਂ। ਬਾ ਹੁਣ ਉਹ ਟ੍ਰੇਲਰ ਹੁੱਕ ਕਰਕੇ ਤੇ ਘਰ ਨੂੰ ਜਾਂਦੇ ਆਂਗੇ ਯਾਰ। ਰੱਬ ਨੇ ਸੱਚੀ ਇਹ ਕੰਮ ਖਰਾਬ ਕਰਤਾ ਸਾਰਾ। ਕੱਲ੍ਹ ਮੈਂ ਇੰਨੇ ਸ਼ੌਂਕ ਨਾਲ ਟਰੱਕ ਧੋਤਾ ਸੀ, ਚੱਲ ਕੋਈ ਨਹੀਂ। ਸਤਿਨਾਮ ਵਾਹਿਗੁਰੂ, ਸੱਚਾ ਪਾਤਸ਼ਾਹ ਸੁੱਖ ਰੱਖਿਓ। ਅੱਧੇ ਘੰਟੇ ਤੋਂ ਉੱਤੇ ਹੋ ਗਿਆ ਸਟਾਰਟ ਕੀਤੇ ਨੂੰ, ਜਮਾਂ ਮਾੜੀ ਜਿਹੀ ਗੇਅਰ ਜਿਹੀ ਚੱਕੀ ਆ, ਕਿਉਂਕਿ ਠੰਡ ਬਹੁਤ ਹੋਈ ਪਈ ਆ। ਪਤਾ ਕਿੰਨਾ ਟੈਂਪਰੇਚਰ ਆ? ਸਾਰੇ 6-7 ਰਹਿ ਗਿਆ ਇਕੱਲਾ। ਤੇ ਹੁਣ ਜਿੰਨਾ ਹੈਗਾ ਮੀਂਹ ਪਈ ਜਾਂਦਾ ਤੇ 2-3 ਜਦੋਂ ਰਹਿ ਜਾਂਦਾ, ਉਦੋਂ ਤਾਂ ਇਹ ਫਰੀਜ਼ਿੰਗ ਰੇਨ ਬਣਨ ਲੱਗ ਜਾਂਦੀ ਹੁੰਦੀ ਹੈ ਇਹਦੀ ਸਨੋ। ਤੇ ਦੇਖੋ ਬਸ ਸੁਬਾਹ ਨੂੰ ਨਾ ਬਣ ਜੇ ਕਿਤੇ। ਉਧਰੋਂ ਮੈਂ ਜਾਣਾ ਵੀ ਐਮਟੀ ਲੈ ਕੇ ਇੱਥੋਂ ਆ 76 ਕਿਲੋਮੀਟਰ ਆ ਉਹ ਪਿੰਡ ਜਾ, ਪਤਾ ਨੀ ਕੀ ਨਾਂ ਉਧਰ ਆਪਣਾ, ਵੈਂਕੂਵਰ ਵਾਲੀ ਸਾਈਡ ਆ ਮੈਨੂੰ ਲੱਗਦਾ। ਉੱਥੋਂ ਚੱਕਣਾ ਆਪਾਂ ਲੋਡਡ ਟ੍ਰੇਲਰ। ਮੈਂ ਹੁਣ ਇਹਨੂੰ ਹੁੱਕ ਕਰ ਜਾਂਦੇ ਆ। ਟ੍ਰੇਲਰ ਕਲੀਨ ਆ, ਸਟਾਰਟ ਕਰਕੇ ਦੇਖ ਲਿਆ, ਰੀਫਰ ਵੀ ਸਹੀ ਆ। ਇਹ ਉੱਥੇ ਛੱਡ ਦੇਣਾ, ਉੱਥੇ ਲੋਡਡ ਖੜਾ ਗਾ ਆਪਣਾ, ਉਹ ਚੱਕ ਕੇ ਮੁੜ ਕੇ ਜਾਣਾ ਆਪਾਂ ਇੱਧਰ ਪੈਮਣਾ ਬਾਰਡਰ ਤੇ ਇੰਸਪੈਕਸ਼ਨ ਹੋਣੀ ਆ ਐਮਰਸਨ ਵਾਲੇ ਤੇ।
ਮੀਂਹ ਨੇ ਤਾਂ ਨਹੀਂ ਹਟਣਾ, ਆਪਾਂ ਤਾਂ ਆਪਦਾ ਕੰਮ ਕਰਤਾ, ਟ੍ਰੇਲਰ ਹੁੱਕ ਕਰਤਾ। ਬਸ ਬੰਦ ਕਰਕੇ ਹੁਣ ਚੱਲਦੇ ਆ ਘਰ ਨੂੰ। ਰੁਮਾਲ ਤਾਂ ਬੰਨ੍ਹਿਆ, ਪਹਿਲਾਂ ਗੁਰੂ ਘਰ ਗਏ ਸੀ ਨਾ, ਤਾਂ ਕਰਕੇ। ਲੈ ਵੀ, ਟਰੱਕ ਵੀ ਕਰਤਾ ਬੰਦ, ਮੇਨ ਸੁੱਚ ਵੀ ਕੱਢ ਲੌਕ ਹੋ ਗਿਆ। ਇਧਰੋਂ ਵੀ ਚੈੱਕ ਕਰ ਲਗੇ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਕਹਿੰਦੇ। ਤੁਸੀਂ ਕਰੋ ਭਰਾ ਨੂੰ ਸਪੋਰਟ, YouTube ਤੇ, TikTok, Insta, Facebook ਕਰ ਲਓ ਸਬਸਕ੍ਰਾਈਬ। ਠੀਕ ਆ, ਮਿਲਦੇ ਆ ਸੁਬਾਹ, ਹੁਣ ਚੱਲ ਗਏ ਘਰਾਂ ਨੂੰ, ਸੁਬਾਹ ਮਿਲਦੇ ਆ। ਹਾਂਜੀ, ਗੁੱਡ ਮਾਰਨਿੰਗ ਸੰਗਤੇ, ਤੇ ਹੋਰ ਸਾਰੇ ਚੜ੍ਹਦੀ ਕਲਾ ਚੋਂ, ਤੇ ਹੈਪੀ ਦੀਵਾਲੀ ਫੇਰ ਆਪਣੇ ਕੰਨੀ। ਅੱਜ ਹੈਗੀ ਆ ਦੀਵਾਲੀ ਤੇ ਆਪਾਂ ਚੱਲੇ ਆ ਕੰਮ ਤੇ। 6 ਵੱਜ ਗਏ, 5:30 ਕੁ ਨੂੰ ਆ ਗਿਆ ਸੀਗਾ ਮੈਂ ਯਾਰਡ 'ਚ। ਆ ਹੁਣ ਟਰੱਕ 'ਚ ਬੈਠਾ, ਗਰਮ ਹੁਣ ਹੋਇਆ ਟਰੱਕ, ਅੱਧੇ ਘੰਟੇ 'ਚ ਸੂਈ ਚੱਕੀ ਆ, ਬੁੱਕ ਪਾਈ ਵੀ ਆ, ਬਸ ਚੱਲਦੇ ਆ ਪਿਕਅਪ ਕਰਨ। ਅੱਜ ਅਰਲੀ ਉੱਠਣਾ ਪੈ ਗਿਆ ਤੇ ਅਰਲੀ ਬੁੱਕ ਮੁੱਕ ਜਾਣੀ ਆ, ਤਾਂ ਕਰਕੇ। ਅਰੇ ਯਾਰ, ਅੰਦਰ ਦਾਗ, ਇਹ ਛਿੱਟੇ ਪੈ ਗਏ ਜੋ ਟਰੱਕ ਧੋਤਾ ਨਾ। ਆ ਬੁੱਕ ਪਾਈ ਵੀ ਔਨ ਡਿਊਟੀ 'ਚ, ਫਿਰ ਨਿਕਲਦੇ ਆ। 76 ਕਿਲੋਮੀਟਰ ਆ ਇੱਥੋਂ। ਵਾਹਿਗੁਰੂ ਵਾਹਿਗੁਰੂ ਸਤਨਾਮ। ਆਹ ਟ੍ਰੇਲਰ ਛੱਡਿਆ ਆਪਾਂ, ਆਹ ਵਾਲਾ। ਤੇ ਆ ਮੂਹਰੇ ਥਾਂ ਦੇਖੋ ਕਿੰਨਾ ਕੁ ਆ। ਉਧਰੋਂ ਆ ਕੇ ਹਨਾ ਐਲ ਬਣਾ ਕੇ ਲਾਉਣਾ ਪਿਆ। ਤੇ ਉਹ ਮੈਨੂੰ ਤਾਂ ਇਹ ਸੀ ਕਹਿੰਦੇ ਸੀ ਰੈਡੀ ਖੜਾ ਹੈਗਾ, ਇਹ ਹਾਲੇ ਹੁਣ ਲੋਡ ਕਰੀ ਜਾਂਦੇ ਆ, ਰੀਫਰ ਬੰਦ ਹੈਗਾ, ਪਤਾ ਨਹੀਂ ਕੀ ਚੱਕਰ ਆ। ਠੰਡ, ਰੀਫਰ ਬੰਦ ਹੀ ਆ। ਅਜੇ ਕਹਿੰਦੇ ਮੂਵ ਨਾ ਕਰੀਂ, ਫਿਰ ਉਹੀ ਤਾਂ ਕਰਕੇ ਵੀ ਲੋਡ ਕਰੀ ਜਾਂਦੇ ਆ। ਮੈਂ ਕਿਹਾ ਚੱਲ ਉਹਨੇ ਟਾਇਰ ਟੂਰ ਚੈੱਕ ਕਰ ਲੈਨੇ ਆ। ਕਿਆ ਕਹਿੰਦੇ ਆ? ਆ ਜਮਾਂ ਪੂਰਾ ਪੂਰਾ ਥਾਂ ਗਾ ਇੱਥੋਂ। ਤੇ ਤਾਂ ਹੀ ਆ ਬੈਕ ਲਾਇਆ ਜਿਹਨੇ ਟੇਢਾ ਲੱਗਿਆ ਹੈਗਾ। ਕਰੇ ਵੀ ਕੀ ਅਗਲਾ, ਥਾਂ ਹੀ ਐਡਾ ਚੰਦਰਾ ਹੈਗਾ। ਓਕੇ ਆ। ਪੈਨੀ ਚੈੱਕ ਕਰ ਲਗੇ ਹੁਣ, ਕਿਉਂਕਿ ਮੀਂਹ ਚ ਆਇਆ ਹੈਗਾ। ਹਾਂ, ਹੁੱਕ ਹੋਈ ਵੀ ਹੈ ਨਾ, ਉਹ ਦੀਂਹਦੀ ਆ। ਆਹ ਦੇਖੋ, ਉਹ ਦੋਨੇ ਲੱਗੇ ਵੇ ਨਾ ਜੋ। ਆ ਹੁਣ ਇਹ ਚੀਜ਼ ਤੇ ਖਾਸ ਧਿਆਨ ਆ, ਇਦੂੰ ਬਾਅਦ ਦੇਣ ਵਾਲਾ ਬਣਦਾ। ਹੁਣ ਜਿੰਨਾ ਚਿਰ ਠੰਡ ਰਹੂਗੀ।
ਓਨਾ ਚਿਰ ਇਹ ਲਾਜ਼ਮੀ ਆਗਾ, ਕਿਉਂਕਿ ਕਈ ਵਾਰੀ ਫਰੀਜ਼ ਫਰੂਜ ਹੋ ਜਾਂਦੇ ਆ, ਠੰਡ ਹੋਣ ਲੱਗ ਗਈ। ਲੈ ਵੀ ਸਵੇਰ ਦਾ ਦੇਖੋ ਨਜ਼ਾਰਾ, 7:30 ਹੋਇਆ ਤੇ ਦਿਨ ਚੜ੍ਹਨਾ ਸ਼ੁਰੂ ਹੋ ਗਿਆ। ਤੇ ਆਹ ਖੜੇ ਆਪਣੇ ਟ੍ਰੇਲਰ, ਉੱਤੋਂ ਕਿੱਦਾਂ ਦੇ ਆ ਦੇਖ ਲਓ, ਐ ਹੁੰਦੀ ਆ ਚਾਦਰ ਲੱਗੀ ਆ, ਜੋ ਕਈ ਵਾਰੀ ਨਹੀਂ ਕਈ ਬੰਦੇ ਬ੍ਰਿਜ 'ਚ ਫਸਾ ਦਿੰਦੇ ਆ ਤੇ ਨਾਲ ਹੀ ਆ ਲਹਿ ਜਾਂਦੀ ਹੁੰਦੀ ਆ, ਇੰਨੀ ਪਤਲੀ ਹੁੰਦੀ ਆ ਇਹ। ਮੈਂ ਇੱਥੇ ਪੌੜੀਆਂ ਤੇ ਖੜਾ ਸੀਗਾ, ਇਹਨਾਂ ਨੂੰ ਪੁੱਛਣਾ ਇਹ ਹਜੇ ਲੋਡ ਕਰੀ ਜਾਂਦੇ ਆ ਤੇ ਮੈਨੂੰ ਕਹਿੰਦੇ ਜੀ ਤੂੰ ਲੇਟ ਆ, ਡਿਸਪੈਚ ਵਾਲੇ ਕਹਿੰਦੇ 6 ਵਜੇ ਚੱਕਣਾ ਸੀ। ਮੈਂ ਕਿਹਾ ਮੈਂ 7 ਵਜੇ ਚੱਕੂ ਤੇ ਉਹਨਾਂ ਨੇ ਹਜੇ ਵੀ ਨਹੀਂ ਕੀਤਾ। ਰੀਫਰ ਪਤਾ ਨਹੀਂ ਬੰਦ ਕਰਕੇ ਲੋਡ ਕਰੀ ਜਾਂਦੇ ਆ, ਕੀ ਚੱਕਰ ਆਗਾ। ਮੈਂ ਉਹਨੂੰ ਕਿਹਾ ਕਿ ਮੈਂ ਰੀਫਰ ਤਾਂ ਬੰਦ ਆਗਾ ਉਹਦਾ। ਕਹਿੰਦੀ ਦੇਖਦੇ ਆ। ਹਾਂ ਠੀਕ ਆ। ਬੈਨੇ ਅੰਨ ਟਰੱਕ 'ਚ ਹੀ ਬੰਦ ਕਰ ਲਗੇ ਉਹਨੂੰ, ਫਿਰ ਕਾਹਤੋਂ ਸਟਾਰਟ ਰੱਖਿਆ। ਮੀਟ ਆ ਖੁੱਲਾ ਭਰਿਆ ਹੋਇਆ ਜਮਾਂ ਫਰੈਸ਼ ਮੀਟ ਆ, ਤਾਂ ਹੀ 28 ਤੇ ਲਾਇਆ, ਫਰੋਜ਼ਨ ਨਹੀਂਗਾ, ਜਮਾਂ ਤਾਜ਼ਾ ਤਾਜ਼ਾ ਹੀ ਆ। ਸਾਰਾ ਮੀਟ ਹੀ ਆ ਜਿੰਨੇ ਭਰੇ ਵੇ ਆ ਉੱਥੋਂ ਤਾਈਂ ਅੱਗੇ ਤਾਈਂ। ਤਾਜ਼ਾ ਮੀਟ ਖਾਣਾ ਤਾਂ ਆ ਜਾਓ, ਕਹਿੰਦੇ ਮੀਟ, ਮੀਟ ਵਾਲੇ, ਮੀਟ ਵਾਲੇ। ਹਜੇ ਪੇਪਰ ਨਹੀਂ ਦਿੱਤੇ, ਕਹਿੰਦੇ ਕਿ ਰੀਫਰ ਚਲਾ ਦੇ। 28 ਤੇ ਚਲਾਉਣਾ ਇਹਨੂੰ। ਲੈ, ਹਨੇਰੇ ਤੋਂ ਦੇਖ ਦਿਨ ਵੀ ਚੜ ਗਿਆ ਨਾ, ਐ ਹੁੰਦਾ। ਜਮਾਂ ਨਾਲ ਦੀ ਲੰਘੂਗਾ ਇਹਦੇ। ਹੁਣ ਨਾ ਥੋੜਾ ਬੈਕ ਕਰਕੇ ਜਾਂ ਇਹਨੂੰ ਕਿਰਾਂ ਪਰੇ ਨੂੰ ਕਰ ਲੈਨੇ ਆ। 8 ਵੱਜ ਗਏ ਇੱਥੇ, ਘੰਟੇ ਤੋਂ ਉੱਤੇ ਟਾਈਮ ਲੱਗ ਗਿਆ। ਤੇ ਮੈਨੂੰ ਕਹਿੰਦੇ ਸੀਗੇ 6 ਵਜੇ ਦੀ ਪਿਕਅਪ ਆ। ਚੱਲ ਕੋਈ ਨਹੀਂ, ਬਹੁਤ ਟਾਈਮ ਪਾ ਦਗੇ। ਇੱਕ ਟ੍ਰੇਲਰ ਕਿੰਨਾ ਹੈ? RP 239, out time 8:15 AM। ਹਜੇ ਆਪਾਂ ਮੈਨੀਫੈਸਟੋ ਦਾ ਹਨਾ ਪ੍ਰਿੰਟ ਆਊਟ ਕਢਾਉਣਾ ਗਾ। ਇਹ ਹੈਗਾ ਆਪਣੇ ਕੋਲੇ ਪੋਰਕ, ਸੂਰ ਦਾ ਮੀਟ ਹੈਗਾ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਬਾਹਲਾ ਕਸੂਤਾ ਖੜਾ ਹੈਗਾ ਬਾਹਲਾ।
ਵੇਟ ਤਾਂ ਠੀਕ ਹੀ ਹੈਗਾ। ਇਹਦੀ ਡਿਲੀਵਰੀ ਹੈਗੀ ਆ ਕੱਲ੍ਹ ਨੂੰ ਸੁਬਾਹ, ਤੇ ਹੁਣ ਆਪਣੀ ਬੁੱਕ 8-9 ਵਜੇ ਨੂੰ ਮੁੱਕ ਜਾਣੀ ਆ, ਪਰ ਲੇਟ ਹੀ ਹੋ ਜਾਣਾ ਕਿਉਂਕਿ ਹਜੇ ਸੱਚ ਆਪਾਂ ਨਹੀਂ ਇਹਦੀ ਇੰਸਪੈਕਸ਼ਨ ਵੀ ਕਰਾਉਣੀ ਆ ਬਾਰਡਰ ਤੇ, ਪੈਮਣਾ ਤੇ ਹੁੰਦੀ ਆ। ਫਸਟ ਟਾਈਮ ਕਰਾਉਣ ਲੱਗਿਆ ਮੈਂ ਇਹ ਬਾਰਡਰ ਤੇ। ਸਟਾਰਟਿੰਗ 'ਚ ਕੈਲਗਰੀ ਵਾਲੇ ਤੇ ਹਨਾ, ਉਧਰ ਕੂੜਸ ਤੇ, ਉਧਰ ਤਾਂ ਸਵੀਟ ਗ੍ਰਾਸ ਤੇ ਬਹੁਤ ਕਰਾਈ ਹੈਗੀ। ਉਦੋਂ ਹੁੰਦੇ ਸੀਗੇ ਮੀਟ ਦੇ ਲੋਡ ਕੈਲਗਰੀ ਤੋਂ ਚੱਕਦੇ ਹੁੰਦੇ ਸੀ ਹਾਰਮਨੀ ਦੇ ਜਾਂ ਉਹ ਆਪਣਾ ਬਰੋਕਸ ਵਾਲੇ, ਉਹਨਾਂ ਹੀ ਤਾਂ ਕਰਾਈ ਆ ਮੈਂ ਕਈ ਵਾਰੀ, ਬਾਹਲੇ ਵਾਰੀ ਵੀ ਨਹੀਂ ਗਏ। ਇੱਥੇ ਫਸਟ ਟਾਈਮ ਕਰਾਉਣ ਲੱਗਿਆ ਮੈਂ ਪੈਮਣਾ ਬਾਰਡਰ ਤੇ। ਗੈਸ ਟਰੈਕ ਦਾ ਹੀ ਪਾ ਲੈਨੇ ਕੇਰਾਂ ਐਡਰੈਸ, ਉੱਥੇ ਹੀ ਜਾਣਾਗਾ।
Please drive to
duty free ਤੇ ਨਾ ਪ੍ਰਿੰਟ ਆਊਟ ਇਹਨਾਂ ਨੇ ਮਹਿੰਗਾ ਮਹਿੰਗਾ ਕੀਤਾ ਹੋਇਆ। ਮੈਂ ਇੱਥੇ ਸੀਗਾ, ਮੈਂ ਕਿਹਾ ਚੱਲ ਸੇਂਟ ਗਾਥੇਲ ਤੇ ਜਿਹੜੇ ਤੇ ਉੱਦੇ ਨਹੀਂ ਜਾਂਦੇ ਹੋਏ ਰੁਕੇ ਸੀਗੇ ਪਾਇਲਟ ਤੇ, ਮੈਂ ਇੱਥੋਂ ਕਢਾ ਲੈਨੇ ਆ। ਕੰਜਰ ਦੇ ਨੇ ਪ੍ਰਿੰਟ ਆਊਟ ਕੱਢਣ ਤੇ 15 ਮਿੰਟ ਲਾਤੇ। ਅਜੇ ਬਾਰਡਰ ਤੇ ਇੰਸਪੈਕਸ਼ਨ ਕਰਾਉਣੀ ਆ। ਆ ਗੋਰਾ ਚੱਲ ਤੇਲ ਪਾਈ ਜਾਂਦਾ ਹਜੇ 15 ਮਿੰਟ, ਚੇਨਾ ਲੋਡ ਕਰੀ ਜਾਂਦਾ। All good. 18 ਮਿੰਟਾਂ 'ਚ ਕੱਲਾ ਪ੍ਰਿੰਟ ਆਊਟ ਕੱਢਿਆ ਕੰਜਰ ਦੇ ਨੇ, ਬੜਾ ਟਾਈਮ ਖਰਾਬ ਕਰਾਤਾ। 74 ਕਿਲੋਮੀਟਰ ਪਿਆ ਜੇ ਆਪਾਂ ਨੂੰ ਬਾਰਡਰ। ਆਏ ਸਕੇਲ ਤਾਂ ਬੰਦ ਸੀ। ਬਾਰਡਰ ਵਾਲਾ ਦੇਖੋ ਕਿਆ ਕਹਿੰਦਾ, ਕਿਆ ਕਹਿੰਦਾ ਹੈਗਾ ਤਾਂ ਆਪਣੇ ਕੋਲੇ ਉਹਦੇ ਕਹਿਣ ਨੂੰ ਪੋਰਕ ਆ, ਸੂਰ ਆ, ਸੂਰ ਦਾ ਮੀਟ ਆ ਪੋਰਕ। ਵਾਹ, ਮੈਂ ਤਾਂ ਆਖਿਆ ਕਿਤੇ ਹੈ ਨਹੀਂ ਟ੍ਰੈਫਿਕ, ਇਹ ਤਾਂ ਰਸ਼ ਹੀ ਬੜਾ ਪਾਈ ਬੈਠੇ ਆ ਬਾਬੇ। ਆਹ ਲਾਈਟਾਂ ਤਾਂ ਹੀ ਡਿਊਟੀ ਫ੍ਰੀ ਤੋਂ ਲਾਈਟਾਂ ਤੋਂ ਵੀ ਪਿੱਛੇ ਖੜੇ ਆ ਟਰੱਕ। ਹੈਂ, ਡਿਊਟੀ ਫ੍ਰੀ ਤੇ ਕਿਹੜਾ ਡੋਰ ਖੋਲੀ ਜਾਂਦਾ ਟ੍ਰੇਲਰ ਦੇ ਓਏ? ਆਹ ਜਿਹੜੀ ਇੱਧਰਲੀ ਡਿਊਟੀ ਫ੍ਰੀ ਨਹੀਂ, ਉਹ ਤੇ ਖੜ ਕੇ ਕੋਈ ਡੋਰ ਐਂ ਤਾਂ ਖੋਲ ਹੀ ਨਹੀਂ ਸਕਦੇ ਹੁੰਦੇ। ਉਹਨਾਂ ਕੋਲੇ ਸਾਰਾ ਜਾਂਦਾ ਹੁੰਦਾ, ਬਹੁਤ ਪੁੱਛ ਗਿੱਛ ਕਰਦੇ ਆ ਮੁੜ ਕੇ ਆਪਾਂ ਜੇ ਐਂ ਡੋਰ ਖੋਲਦੇ ਆ। ਜਾਂ ਤਾਂ ਐਮਟੀ ਉਂਟੀ ਹੋਊਗਾ ਬਾਈ। ਆਹ ਦੇਖੋ ਇੱਥੋਂ ਤਾਂ ਹੀ ਰਸ਼ ਪੈ ਗਿਆ। ਇਹ ਡਿਊਟੀ ਫ੍ਰੀ ਕਿੱਥੇ ਪਈ ਹੈਗੀ? ਹੋਰ ਬਿੱਲ ਲਾ ਕੇ ਮਗਰਲੇ ਨੂੰ ਪਤਾ ਲੱਗ ਜੂ। ਜਾਂ ਤਾਂ ਇਹਨਾਂ ਨੇ ਨਾ ਅੱਗੇ ਬੂਥ ਇੱਕ ਅੱਧਾ ਹੀ ਖੋਲਿਆ ਹੋਇਆ ਹੈਗਾ ਬਾਰਡਰ ਕ੍ਰਾਸਿੰਗ।
ਹਵਾ ਇੰਨੀ ਕੁ ਜ਼ਿਆਦਾ ਤੇਜ਼ ਆ, ਜਦੋਂ ਆਪਾਂ ਲੋਡ ਚੱਕ ਕੇ ਤੁਰੇ ਆ ਹਨਾ ਉਧਰੋਂ ਪਿੰਡ ਤੋਂ, ਤੇ ਉਧਰੋਂ ਸੀਗੀ, ਇਧਰੋਂ ਰਾਈਟ ਤੋਂ ਲੈਫਟ ਨੂੰ ਸੀ। ਬਾਬਾ ਇੰਨਾ ਕੁ ਧੱਕੇ ਮਾਰਦੇ, 100 ਤੋਂ ਮੈਂ ਥੱਲੇ ਹੀ ਰੱਖਿਆ ਟਰੱਕ ਹਨਾ। ਇੱਕ ਉਹ ਸਿੰਗਲ ਹਾਈਵੇ ਸੀ ਸਾਰਾ। ਹੁਣ ਜਦੋਂ ਦਾ ਆਪਣਾ ਉੱਥੋਂ ਸੈਂਟ ਗਾਤੇ ਤੋਂ ਇੱਥੇ ਚੜਿਆ 75 ਹਾਈਵੇ ਤੇ ਪਿੱਛੋਂ ਹੋ ਗਈ, ਹੁਣ ਨਹੀਂ ਪਤਾ ਲੱਗਿਆ ਐਵੇਂ ਕਹਦਾ। ਬਾਰਡਰ ਤੇ ਤਾਂ ਨਹੀਂ ਟਾਈਮ ਲੱਗਿਆ। ਇਹ ਦੇਖੋ ਹੁਣ ਕਿੰਨਾ ਕੁ ਟਾਈਮ ਲਾਉਂਦੇ, ਕਿਉਂਕਿ ਫਸਟ ਟਾਈਮ ਚੱਲਿਆ ਮੈਂ ਵੀ ਇਹ ਕੰਮ ਕਰਨ, ਇਹ ਇੰਸਪੈਕਸ਼ਨ ਵਾਲਾ ਮੀਟ ਤੇ। 8 ਵਜੇ ਓਪਨ ਹੋ ਜਾਂਦੇ ਆ ਇਹ ਤੇ 10:30 ਹੋ ਗਏ, ਕਿਉਂਕਿ ਸੁਬਾਹ ਆਪਾਂ ਨੂੰ ਤਾਂ ਇਹ ਸੀ ਉੱਥੇ ਲੋਡ ਕੀਤਾ ਪਿਆ, ਉਹਨਾਂ ਨੇ ਲੇਟ ਕਰਤਾ, ਉੱਥੇ ਘੰਟਾ ਖੰਡ ਲਵਾਤਾ। ਚਲੋ ਚਲੋ ਚਲੋ, ਚੱਲ ਚੱਲ ਝੋਟਿਆ ਚੱਲ।
In 700 meters, turn right on South 5th Street.
ਇੱਥੇ ਨਾ ਇੱਕ ਤਾਂ ਇੱਧਰ ਆ ਡਿਊਟੀ ਫ੍ਰੀ, ਇੱਕ ਲੈਫਟ ਸਾਈਡ ਆ ਜਿਹੜੀ ਉਹ ਵੱਡੀ ਆ, ਉਹ ਟਾਈਮ ਨਾਲ ਬੰਦ ਹੋ ਜਾਂਦੀ ਆ, ਜਿਵੇਂ ਜਿਹੜਾ ਟਾਈਮ ਹੁੰਦਾ ਜਿਵੇਂ 5 ਜਾਂ 6 ਦਾ। ਇੱਧਰ ਜਿਹੜੀ ਟਰੱਕ ਸਟਾਪ ਦੇ ਅੰਦਰ ਆ ਗੈਸ ਟਰੈਕ ਦੇ, ਇਹ ਖੁੱਲੀ ਹੁੰਦੀ ਆ। ਇਹਨਾਂ ਕੋਲ ਸਮਾਨ ਥੋੜਾ ਜ਼ਰੂਰ ਹੁੰਦਾ, ਪਰ ਇਹ ਖੁੱਲੀ ਹੁੰਦੀ ਆ। ਹੈ ਕਿੱਥੇ ਆਉਣ ਲੋਕੇਸ਼ਨ? ਉਹ ਟਰੱਕ ਇੱਕ ਜਾਈ ਜਾਂਦਾ ਓਏ ਮੈਨੂੰ ਲੱਗਦਾ, ਹਾਂ ਉਹ ਵੀ ਉੱਥੇ ਹੀ ਚੱਲਿਆ ਲੱਗਦਾ। ਆਹ ਰਹਿ ਗਈਆਂ ਡਿਊਟੀ ਫ੍ਰੀ ਤਾਂ ਦੋਨੇ ਸਾਈਡਾਂ ਤੇ। ਉਹ ਮੈਂ ਰੀਫਰ ਆਨ ਕਰਨ ਲੱਗੇ ਨੇ ਜੈਕਟ ਪਾਈ ਸੀ, ਮੈਂ ਤਾਂ ਹੀ ਲਾਹੀ ਨਹੀਂ, ਮੈਂ ਕਿਉਂਕਿ ਠੰਡ ਆ, ਇੱਥੇ ਫੇਰ ਉਤਰਨਾ ਪੈਣਾ। ਉਹ ਮੁੜ ਗਿਆ ਟਰੱਕ ਤਾਂ ਉੱਧਰ।
Turn right on South 5th Street.
ਮੈਂ ਨਾ ਟਰੱਕ ਲੈ ਗਿਆ ਸੀ ਅੱਗੇ, ਇੱਥੇ ਥਾਂ ਹੈ ਨਹੀਂ ਸੀ ਹਨਾ, ਤੇ ਉਹ ਇੱਥੇ ਥਾਂ ਨਾ ਆਉਣ ਕਰਕੇ ਤੇ ਮੈਂ ਉੱਥੇ ਗਿਆ, ਮੈਨੂੰ ਕਹਿੰਦੀ ਸਾਰਿਆਂ ਤੋਂ ਪਿੱਛੇ ਜਾ ਵੀ ਲਾਈਨ 'ਚ ਖੜ ਕੇ, ਮੈਨੂੰ ਪਤਾ ਨਹੀਂ ਸੀ ਫਸਟ ਟਾਈਮ ਆ। ਕਹਿੰਦੀ ਜਿਵੇਂ ਜਿਵੇਂ ਡੋਰ ਫ੍ਰੀ ਹੋਈ ਜਾਣਗੇ, ਆਹ ਬੰਦੇ ਡੋਰਾਂ ਤੇ ਲਾਈ ਜਾਣਗੇ ਹਨਾ, ਤੇ ਉਵੇਂ ਉਵੇਂ ਵੀ ਲੰਘੀ ਜਾਣਾ ਸਿਸਟਮ, ਵੀ ਜਿਵੇਂ ਡੋਰ ਵਿਹਲੇ ਹੋ ਗਏ ਇਹਨਾਂ ਨੇ ਲਾ ਲਏ, ਫਿਰ ਗਾਂਹ ਵਾਲੇ। ਹੁਣ ਆ ਮਗਰ ਇੱਥੇ ਹਾਈਵੇ ਵਾਲਾ ਖੜਾ ਸੀ ਭਰਾ, ਉਹਨੂੰ ਮੈਂ ਰੋਕਿਆ, ਮੈਂ ਖੈਰ ਲਾ ਲੈਣ ਦੇ, ਕਿਉਂਕਿ ਮੈਥੋਂ ਬਾਅਦ ਚ ਦੋ ਤਿੰਨ ਟਰੱਕ ਆ ਗਏ, ਉਹ ਕਹਿੰਦਾ ਲਾ ਲਾ ਇੱਥੇ ਲਿਆ, ਕਿਉਂਕਿ ਪਿੱਛੇ ਥਾਂ ਵੀ ਹੈ ਨਹੀਂ ਸੀ। ਤੇ ਮੈਂ ਉਹਨੂੰ ਦੱਸਿਆ ਸੀ, ਮੈਂ ਤੂੰ ਮੂਵ ਨਾ ਕਰੀ। ਉਹਨੇ ਚੱਲ ਭਰਾ ਨੇ ਮੂਵ ਨਹੀਂ ਕੀਤਾ ਆਪਣੇ ਆਖੇ ਲੱਗ, ਕਿਉਂਕਿ ਮਗਰ ਸੀਗਾ ਗੋਰਾ, ਤੇ ਗੋਰੇ ਨੇ ਤਾਂ ਮੰਨਣੀ ਨਹੀਂ ਸੀ। ਤੇ ਉਹੀ ਗੱਲ, ਗੋਰੇ ਨੂੰ ਇਹ ਲੱਗ ਗਿਆ ਪਤਾ ਸੀ ਮੈਂ ਜੂ ਮਾਰ ਲਈ, ਤੇ ਤਾਂ ਉਹਦਾ ਵਿੱਚ ਤੁੰਨ ਤਾ ਲਿਆ ਕੇ ਟਰੱਕ। ਇੱਥੇ ਟਾਈਮ ਬਹੁਤ ਖਰਾਬ ਹੋ ਜਾਣਾ।
ਪਤਾ ਨਹੀਂ ਬਾਈ ਉਹਨੂੰ ਕੀ ਗੁੱਸਾ ਚੜਿਆ। ਮੈਂ ਨਾ ਅਸਲ 'ਚ ਜਦੋਂ ਆਉਣ ਸਾਰ ਹਨਾ ਉੱਥੇ ਟਰੱਕ ਲਾ ਕੇ ਉਹਨੂੰ ਅੰਦਰ ਪੁੱਛਣ ਵਗ ਗਿਆ ਵੀ ਕੀ ਪ੍ਰੋਸੈਸ ਆ, ਤੇ ਚਲੋ ਉਹ ਕਹਿੰਦੀ ਵੀ ਉੱਥੇ ਲਾਈਨ 'ਚ ਲੱਗ ਜਾ। ਮੈਂ ਚੱਲ ਇਧਰੋਂ ਬੈਕ ਜੂ ਮਾਰ ਕੇ ਲਾਈਨ 'ਚ ਲੱਗ ਗਿਆ ਹਨਾ, ਤੇ ਉਹਦੇ ਹਾਈਵੇ ਵਾਲੇ ਦੇ ਮੂਹਰੇ ਉਹ ਕਹਿੰਦਾ ਬਾਈ ਇੱਥੇ ਲਾ ਲਾ, ਵੀ ਮੈਂ ਬਣਦੀ ਮੇਰੀ ਟਰਨ ਉੱਥੇ ਸੀ। ਹੁਣ ਉਹ ਜਿੱਥੇ ਉਹ ਬਾਈ ਹਾਈਵੇ ਵਾਲਾ ਲਾਈ ਜਾਂਦਾ, ਇੱਥੇ ਮੈਂ ਲਾਉਣ ਲੱਗਿਆ, ਸਾਲੀ ਅੰਦਰੋਂ ਫੇਰ ਆ ਗਈ ਆਹ ਗਸਤੌੜ ਆ ਜਿਹੜੀ ਆ ਨਾ ਗੋਰੀ। ਮੈਨੂੰ ਕਹਿੰਦੀ ਨਾ ਤੂੰ ਲਾਉਣਾ ਨਹੀਂ, ਮਗਰ ਜਾ, ਕਹਿੰਦੀ ਨਹੀਂ ਕੱਲ੍ਹ ਨੂੰ ਆਈ। ਐਡੀ ਕੁ ਸੜੀ ਵੀ ਜਨਾਨੀ ਆ। ਇੱਥੇ ਕੌਣ ਕੌਣ ਆਇਆ ਪਿਆ ਉਹਨਾਂ ਵਾਲੇ ਤੇ ਦੱਸਿਓ ਕੀ ਆ, ਗੋਰੀ ਆ ਬੁੱਢੜ ਜੀ। ਮੇਰਾ ਜੀ ਤਾਂ ਕਰਦਾ ਨਾ ਇਹਨੂੰ ਗਾਲਾਂ ਕੱਢ ਕੇ ਜਾਵਾਂ ਜਾਣ ਲੱਗਿਆ, ਸੱਚੀ ਕਰਦਾਗਾ। ਵੀ ਤੂੰ ਪਹਿਲਾਂ ਹੀ ਕਹਿੰਦੇ ਹਨਾ ਵੀ ਕੰਮ ਵੀ ਕਰਨਾ ਮੱਚ ਕੇ ਸਾਲਿਆਂ ਨੇ, ਪਤਾ ਨਹੀਂ ਕੀ ਇਹਨਾਂ ਦੀ ਪ੍ਰੋਬਲਮ ਆ ਹਨਾ। ਕੰਮ ਤਾਂ ਖੁਸ਼ ਹੋ ਕੇ ਕਰ ਲਓ, ਇਹਦਾ ਅੱਗੇ ਵੀ ਬੰਦੇ ਦੱਸਦੇ ਆਹੀ ਇਹਦਾ ਕੁੱਤ ਪਾਉ ਹੁੰਦਾਗਾ, ਆਹੀ ਰੋਣਾ ਹੁੰਦਾ। ਇਹਨੇ ਕੰਪਲੇਂਟ ਵੀ ਪਾਉਣੀ ਪਾਉਣੀ ਆ, ਮੇਰੀ ਵੀ ਪਾਈ ਹੋਊ ਇਹਨੇ ਕੰਪਨੀ ਨੂੰ, ਇਹਨੇ ਆਹੀ ਕੁਛ ਕਰਨਾਗਾ। ਵੀ ਕੰਮ ਕਰਨਾ ਹਾਲਾ ਉਹ ਤਾਂ ਰੂਹ ਨਾ ਕਰ ਲਓ ਖੁਸ਼ ਹੋ ਕੇ, ਤਾਂ ਹੀ ਤਾਂ ਸੜੀ ਬੂਥੀ ਪਈ ਆ ਤੇਰੀ। ਚੱਲ ਮੈਨੂੰ ਮੋੜਤਾ, ਮੈਨੂੰ ਕੀ ਆ 10 ਮਿੰਟ ਅੱਧਾ ਘੰਟਾ ਹੋਰ ਵੱਧ ਲੱਗ ਜੂ, ਤੈਨੂੰ ਕੀ ਮਿਲ ਜੂ ਉਹਦੇ ਚ। ਚੱਲ ਮੇਰੇ ਮੂਹਰੇ ਦੋ ਟਰੱਕ ਉਹ ਲੱਗ ਗਏ ਇਹਦੇ ਹਿਸਾਬ ਨਾਲ ਵੀ ਮਗਰ ਲਵਾ ਕੇ, ਫਿਰ ਉਹਦੇ ਨਾਲ ਕੀ ਮਿਲ ਜੂ ਤੈਨੂੰ। ਪੈਮਣਾ ਵਾਲੀ ਆ ਇਹ, ਇੱਥੇ ਇੰਸਪੈਕਸ਼ਨ ਹੁੰਦੀ ਆ ਜਿਹੜੀ। ਓਏ ਇਹ ਇਹਨਾਂ ਦੇ ਨਾ, ਇਹਨਾਂ 'ਚ ਬਹੁਤ ਪ੍ਰੋਬਲਮ ਹੈ ਜਿਹੜੀਆਂ ਬੁੱਢੜੀਆਂ ਜੇ ਨਾ, ਇਹਨਾਂ ਇਹ ਰੇਸਿਜ਼ਮ ਸਿਰੇ ਤੇ ਆ। ਇਹ ਹੋਰ ਕਿਸੇ ਤਰੀਕੇ ਦਾ ਗੁੱਸਾ ਕੱਢ ਨਹੀਂ ਸਕਦੀ ਸੀ, ਉਹੀ ਗੱਲ ਆ ਪੰਜਾਬੀ ਦੇਖ ਕੇ ਵਾ ਇਹਨਾਂ ਇਹ ਫਿਰ ਐਂ ਕੱਢਦੇ, ਐਂ ਆਪਦੀ ਇਹ ਕਰਤੂਤ ਦਿਖਾਉਂਦੀਆਂ ਵੀ ਅਸੀਂ ਪਤਾ ਨਹੀਂ ਕਿਹਦੀਆਂ ਹੈਗੀਆਂ ਹਨਾ। ਤੀਜੀ ਵਾਰੀ ਟਰਨ ਆਊਗੀ ਹੁਣ ਆਪਣੀ ਡੌਗ ਤੇ ਲਾਉਣ ਦੀ, ਦੇਖੋ ਲਾਉਣ ਦਿੰਦੀ ਆ ਕਿ ਕੀ ਕਹਿੰਦੀ ਆ। ਮਗਰ ਭਰਾ ਆਇਆ ਸੀਗਾ, ਉਹਨੂੰ ਮੈਂ ਰੋਕਤਾ, ਮੈਂ ਕਿਹਾ ਜਾਈ ਨਾ, ਮੈਂ ਕਿਹਾ ਅੱਗੇ ਮੇਰੇ ਨਾਲ ਔਖੀ ਹੋ ਕੇ ਹਟੀ ਆ, ਕਿਉਂਕਿ ਉਹ ਮੁੰਡੇ ਪਹਿਲਾਂ ਗਏ ਹਨਾ, ਉਹ ਮੈਨੂੰ ਸਮਝਾ ਗਏ ਸਾਰੀ ਗੱਲ ਵੀ ਕੀ ਕਰਨਾਗਾ, ਵੀ ਕਿਹੜੇ ਲੋਟ ਲਾਉਣਾ, ਕਿਉਂਕਿ ਆਪਾਂ ਫਸਟ ਟਾਈਮ ਆਏ ਸੀ, ਨਹੀਂ ਪਤਾ ਸੀਗਾ। ਪਰ ਇਹਨੇ ਮਾੜੀ ਕੀਤੀ ਆ, ਤੀਜੀ ਵਾਰੀ ਮੇਰਾ ਟਰੱਕ ਲਾਈਨ ਚ ਲਵਾਇਆ ਇਹਨੇ ਮੋੜ ਕੇ, ਦੋ ਵਾਰੀ ਇੱਥੋਂ ਮੋੜ ਕੇ ਲੈ ਗਿਆ, ਹੁਣ ਤੀਜੀ ਵਾਰੀ ਨੰਬਰ ਆਉਣ ਲੱਗਿਆ ਮੇਰਾ, ਦੋ ਵਾਰੀ ਆਹ ਥਾਂ ਤੋਂ ਬੈਕ ਲੈ ਗਿਆ ਟਰੱਕ। ਇਹ ਆ ਉਹ। ਇਹ ਉਹਦੇ ਕਹਿਣ ਵਾਂਗੂ ਪੂਰਾ ਸੂਈ ਐ 1:30 ਤੇ ਚੜ ਗਈ ਆ, 1:30 ਵੱਜ ਗਿਆ ਦੁਪਹਿਰ ਦਾ। ਹਿਸਾਬ ਲਾ ਲਓ 4 ਵਜੇ ਦਾ ਉੱਠਿਆ ਹੋਇਆ ਮੈਂ, ਤੇ 12-1 ਵਜੇ ਤਾਈਂ ਚਲਾਉਣਾ ਪੈਣਾ ਹਨਾ, ਕਿਉਂਕਿ ਬੁੱਕ ਫਰੀਜ਼ ਹੋ ਕੇ ਉਹ ਘੰਟੇ ਆ ਗਿਆ, 2 ਘੰਟੇ ਤੋਂ ਉੱਤੇ ਆਫ ਪੈ ਗਈ, ਘੰਟਾ ਕੁ ਸੁਬਾਹ ਉੱਥੇ ਪੈ ਗਈ ਸੀ ਆਪਣਾ ਜਿੱਥੇ ਆਪਾਂ ਲੋਡ ਚੱਕਿਆ।
ਆਹ ਤਾਂ ਬਾਈ ਇਹਨੇ ਹਰ ਇੱਕ ਬੰਦੇ ਨੂੰ ਦੁਖੀ ਕੀਤਾ, ਹਰ ਇੱਕ ਬੰਦੇ ਨੂੰ। ਜਿਹੜਾ ਵੀ ਭਰਾ ਆਇਆ ਪੈਮਨ ਵਾਲੇ ਇੱਥੇ ਹਨਾ, ਇੱਥੇ ਆਪਣਾ ਮੀਟ ਦੀ ਇੰਸਪੈਕਸ਼ਨ ਹੁੰਦੀ ਆ, ਦੱਸਿਓ ਇਹੀ ਵਿਹਾਰ ਹੈ ਇਹਦਾ ਸਾਰਿਆਂ ਨਾਲ ਕਿ ਜਾਂ ਮੇਰੇ ਨਾਲ ਹੀ ਆ? ਮੇਰੇ ਨਾਲ ਤਾਂ ਭਰਾ ਸੀਗਾ ਹਾਈਵੇ ਮੋਟਰ ਵਾਲਾ ਹਨਾ, ਤੇ ਆਰਨੋਲਡ ਬ੍ਰਦਰ ਵਾਲੇ, ਉਹਨਾਂ ਨਾਲ ਵੀ ਐਂ ਦੁਖੀ ਹੋਈ ਗਈ ਹੈ ਇਹ ਜਨਾਨੀ। ਵੀ ਯਾਰ ਕੰਮ ਕਰਨਾ, ਕੋਈ ਕੰਮ ਉਹਨੂੰ ਖੁਸ਼ ਹੋ ਕੇ ਕਰ ਲੋ, ਕਰਨਾ ਤਾਂ ਪੈਣਾ ਹੀ ਹੈ ਨਾ। ਮੁੜ ਕੇ ਇਹਦੀ ਗੰਦੀ ਆਦਤ ਕੀ ਹਨਾ, ਹਰ ਇੱਕ ਗੱਲ ਕਹਿ ਕੇ ਨਾਲ ਧਮਕੀ ਵੀ ਜੇ ਨਹੀਂ ਕਰਨਾ ਤਾਂ ਕੱਲ ਨੂੰ ਕਰੂੰ ਇੰਸਪੈਕਸ਼ਨ, ਵੀ ਇੱਥੇ ਹੀ ਖੜੇ ਰਹੋ ਕੱਲ ਤਾਈਂ। ਆਹ ਗੱਲ ਕਿੱਧਰ ਨੂੰ ਗਈ ਆ? ਹੁਣ ਮੰਨ ਲਓ ਮੈਂ ਫਸਟ ਟਾਈਮ ਆਇਆ ਸੀ, ਇੱਥੇ ਥਾਂ ਹੈ ਨਹੀਂ ਸੀ, ਆਹ ਥਾਂ ਖਾਲੀ ਸੀ, ਇੱਥੇ ਟਰੱਕ ਕਿਵੇਂ ਲੱਗਦਾ? ਮੈਂ ਉੱਥੇ ਜਾ ਕੇ ਅੰਦਰ ਪੁੱਛਣ ਵਾ ਗਿਆ, ਮੈਨੂੰ ਕਹਿੰਦੀ ਤੂੰ ਅੱਗੇ ਕਾਹਤੋਂ ਆਇਆ, ਪਿੱਛੇ ਜਾ। ਮੈਂ ਪਿੱਛੇ ਲਿਆ ਕੇ ਲਾ ਲਿਆ ਹਨਾ, ਉਹਨੇ ਮੈਨੂੰ ਭਰਾ ਨੇ ਜਗ੍ਹਾ ਦਿੱਤੀ ਸੀ ਜਿਹੜੇ ਵਿਚਾਲੇ ਵੀ, ਕਿਉਂਕਿ ਬਾਅਦ ਚ ਆਇਆ ਸੀ। ਤੇ ਫੇਰ ਕਹਿੰਦੀ, ਫੇਰ ਮੈਂ ਚੱਲ ਫੇਰ ਵੇਟ ਕਰੀ ਗਿਆ, ਜਦੋਂ ਫੇਰ ਮੇਰੀ ਵਾਰੀ ਆ ਗਈ ਡੌਕ ਤੇ, ਕਹਿੰਦੀ ਨਾ ਹੁਣ ਫੇਰ ਪਿੱਛੇ ਜਾ।
Turn left on North Dakota 171.
ਮੁੜ ਕੇ ਫੇਰ ਚੱਲ ਜਦੋਂ ਹੁਣ ਵਾਰੀ ਆਈ, ਤਿੰਨ ਟਰੱਕ ਰਹਿ ਗਏ, ਚਾਰ ਡੌਕਾਂ ਵਿਹਲੀਆਂ ਹਨਾ। ਮੈਂ 4 ਨੰਬਰ ਤੇ ਲਾ ਲਿਆ, ਉਹਨੇ ਅਰਨੋਲਡ ਵਾਲੇ ਨੇ 3 ਤੇ, ਹਾਈਵੇ ਵਾਲੇ ਨੇ 2 ਤੇ ਲਾਈ ਜਾਂਦਾ ਸੀ। ਫੇਰ ਆ ਗਈ ਅੰਦਰੋਂ, ਕਹਿੰਦੀ ਨਾ ਫੇਰ ਟਰੱਕ ਇੱਥੋਂ ਮੂਵ ਕਰੋ ਇੱਕ ਤੋਂ, ਮੈਂ ਸੱਚ 1 ਤੇ ਲਾਇਆ ਸੀ, ਉਹਨੇ 2 ਤੇ 3 ਤੇ, ਕਹਿੰਦੀ ਨਹੀਂ ਉਲਟ ਕਰੋ 4 ਨੰਬਰ ਤੋਂ, ਮੈਨੂੰ ਕਹਿੰਦੀ ਤੂੰ ਲਾਏ 3 ਤੇ ਲਾਵੇ 2 ਤੇ। ਸਾਲਾ ਆਪਦੇ ਹੀ ਰੂਲ ਯਾਰ, ਸਾਰੇ ਬੰਦੇ ਦੁਖੀ ਕਰਕੇ ਭੇਜੇ ਇਹਨੇ ਬੁੜੀ ਨੇ ਸਾਰੇ ਬੰਦੇ।
In 700 meters, turn left on I-29 South.
1235 kilometre ਪਈ ਆ ਲੋਕੇਸ਼ਨ ਆਪਣੀ ਡਿਲੀਵਰੀ। ਹੁਣ ਫਾਰਗੋ ਚੱਲਦੇ ਆ, ਉੱਥੋਂ ਤੇਲ ਤੂਲ ਭਰਾਂਗੇ। ਪਹਿਲਾਂ ਮੈਂ ਰਾਤ ਇਹ ਤੋਂ ਡਾਇਰੈਕਟ ਨਾਲ ਤੋਂ ਨਹੀਂ, ਉੱਥੇ ਹੀ ਭਰਦੇ ਆ ਜਾ ਕੇ ਯਾਰ ਫਾਰਗੋ ਵਾਲੇ ਤੋਂ। ਫਾਰਗੋ ਪਹੁੰਚ ਗਏ, ਇੱਥੇ ਆ ਕੇ ਮੀਂਹ ਹਟ ਗਿਆ, ਪਰ ਬੱਦਲ ਬਾਈ ਆ ਦੇਖੋ ਉਹੀ ਹਾਲ ਆ ਬੱਦਲਾਂ ਦਾ ਤਾਂ ਬਾਬੇ। ਚੱਲ ਮੀਂਹ ਹਟ ਗਿਆ, ਹੁਣ ਭਿੱਜਣੋਂ ਤਾਂ ਬਚ ਜਾਗੇ, ਤੇਲ ਪਾਉਣ ਲੱਗੇ, ਹੋਰ ਨਹੀਂ ਤਾਂ। ਨੀਂਦ ਇੰਨੀ ਆਈ ਜਾਂਦੀ ਹੈ ਨਾ, ਗੱਲ ਹੀ ਛੱਡ ਦੋ। 12 ਘੰਟੇ ਤਾਂ ਕਿਉਂਕਿ ਬਾਈ ਉੱਠੇ ਨੂੰ ਹੋ ਵੀ ਗਏ ਮੈਨੂੰ, ਤੇ ਹਜੇ ਆਪਾਂ 6-7 ਘੰਟੇ ਹੋਰ ਚਲਾਉਣਾ ਗਾ। ਬਾਹਲੀ ਨੀਂਦ ਆਈ ਜਾਂਦੀ ਆ। ਤੂੰ ਬਾਈ ਕਿੱਧਰ ਕਾਂਡੀਆਂ ਬਣਾਈ ਫਿਰਦਾ ਯਾਰ, ਐ ਔਖਾ ਜਨਤਾ ਦਾ।
ਐ ਤੇ ਠੰਡੀ ਠੰਡੀ ਚੱਲਦੀ ਹਵਾ, ਕਿਤੇ ਤਾਂ ਕੋਈ ਰੋਂਦਾ ਹੋਵੇਗਾ। ਬਾਬੇ ਕਿੱਡੀ ਠਾਰਤੀ ਆ, ਟੋਪੀ ਚੱਕੀ ਨਹੀਂ ਨਾ, ਠੰਡੀ ਠੰਡੀ ਹਵਾ ਚੱਲਦੀ ਆ। ਓਏ ਆ ਭਰਨ ਵਾਲਾ ਹੀ ਆ ਤੇਲ, ਨਾਲ ਹੀ ਕਰਮ ਵਾਲਾ ਕੱਟ ਵੀ ਮਾਰ ਗਿਆ ਨਾ। ਆਹ ਰੰਗ ਦਾ ਇੱਥੇ। ਆਹ ਦੇਖੋ, ਉਹਦੇ ਨਾਲ ਪੁਆਇੰਟ ਨਾਲੋਂ ਇਹ ਥੋੜਾ ਜਿਹਾ ਫਿੱਕਾ ਰੰਗ ਹੈ ਇਹਦਾ ਤੇਲ ਦਾ, ਉਹ ਇਦੂੰ ਗੂੜ੍ਹਾ ਹੁੰਦਾ। ਇਹ ਆਪਣਾ ਪੁਆਇੰਟ ਤੋਂ ਹੀ ਭਰਿਆ ਹੋਇਆ ਸੀਗਾ ਉੱਤੇ, ਜਿੱਦੇ Winnipeg ਨੂੰ ਜਾਣ ਲੱਗਿਆ ਤੋਂ ਬਾਅਦ ਚ ਭਰਾਇਆ ਨਹੀਂ ਸੀ ਆਪਾਂ। ਤੇ ਹੁਣ ਵੀ ਐਂ ਹੀ ਕਰਾਂਗੇ, ਵਾਪਸ ਮੁੜਦੇ ਹੋਏ ਪੁਆਇੰਟ ਤੋਂ ਭਰਾਵਾਂਗੇ ਕੇਰਾਂ ਤਾਂ ਇੱਥੋਂ ਫੁੱਲ ਕਰ ਦਿੰਨੇ ਆ। ਤੇ ਫਾਰਗੋ ਵਾਲੇ ਦਾ ਥੋੜਾ ਹੀ ਫਰਕ ਹੁੰਦਾ ਪੁਆਇੰਟ ਨਾਲੋਂ। ਨੱਕੋ ਨੱਕ ਭਰ ਦਿੰਨੇ, ਨੱਕੋ ਨੱਕ। ਇਹ ਆਦਤ ਹੁੰਦੀ ਆ ਅੱਡੋ ਅੱਡ। ਕਈ ਬੰਦੇ ਜਿਵੇਂ ਹੁਣ ਪਹਿਲਾਂ ਨਿਊਜ਼ਲ ਲਾਈ, ਕੱਟ ਮਾਰ ਗਈ, ਉੱਥੋਂ ਹੀ ਚੱਕ ਕੇ ਰੱਖ ਦਿੰਦੇ ਆ ਤੇ ਉਸ ਤੋਂ ਬਾਅਦ ਬਹੁਤ ਤੇਲ ਪੈ ਜਾਂਦਾ। ਜੇ ਸਹੀ ਭਰਨਾ ਹੋਵੇ ਨਾ, ਬਹੁਤ ਜ਼ਿਆਦਾ ਪੈਂਦਾ ਫੇਰ ਦੁਬਾਰੇ। ਆਹ ਤੁਹਾਡੇ ਸਾਹਮਣੇ ਆ ਕੌਣ ਦਾ, ਮੈਂ ਇੱਥੋਂ ਪਾਈ ਜਾਂਦਾ ਆਪੇ ਵੀ ਕੱਟ ਮਾਰ ਮਾਰ ਕੇ। ਠੰਡੀ ਐ ਸਰਦਾਰ, ਠੰਡੀ। ਇਹ 150 ਗੈਲਨ ਪੈ ਗਈ ਓਏ। ਆਹ ਦੇਖੋ, 150 ਗੈਲਨ ਪੈ ਵੀ ਗਈ ਆ। ਆਈਂ ਥੋੜਾ ਜਿਹਾ ਹੋਰ ਪਾ ਦਿੰਨੇ ਆ। ਆਹ ਪਤਾ ਨਹੀਂ ਕਿਉਂ ਗੰਦੀ ਆਦਤ ਆ, ਦੇਖਿਆ ਪੈਪ ਕਿਵੇਂ ਵੀ ਜਿਹੜੇ ਨੇ ਵੀ ਡਿੱਪ ਭਰੀ ਵੀ ਆ, ਵੀ ਬਾਅਦ ਚ ਇਹਨੂੰ ਪ੍ਰੋਪਰ ਟੰਗ ਦੋ ਕੰਜਰ ਦੇ, ਕਿੱਡੀ ਗੱਲ ਆ। ਲੈ 3 ਗੈਲਨਾਂ ਤਾਂ ਇੱਧਰਲੀ ਸਾਈਡ ਊਂ ਪੈ ਗਈਆਂ ਹੁਣ ਇਹਨੇ। ਹੈਗਾ ਤਾਂ ਧੋਤਾ ਵਿਆ ਹੀ ਸੀਗਾ। ਚੱਲ ਕੋਈ ਨਹੀਂ, ਉਹ ਵੀ ਜ਼ਰੂਰੀ ਸੀ ਦੀਵਾਲੀ ਕਰਕੇ। ਓਕਡੇਲ ਵਾਲੇ ਤੋਂ ਪਹਿਲਾਂ ਨਾ ਪਾਇਲਟ ਦਾ ਪੰਪ ਆਇਆ, 175 ਪਾਰਕਿੰਗਾਂ ਸ਼ੋਅ ਕਰਦਾ ਸੀ ਤੇ ਵਿਹਲੀ ਇੱਕ ਵੀ ਨਹੀਂ, ਕੱਲੀਆਂ ਰਿਜ਼ਰਵ ਵਾਲੀਆਂ ਰਹਿ ਗਈਆਂ ਇੱਥੇ। ਤੇ ਆ ਵਿਚਾਲੇ ਜੇ ਖੜੇ ਸੀਗੇ, ਦੋਨੇ ਸਾਈਡਾਂ ਤੇ ਪਏ ਜਾਂਦੇ ਟਰੱਕ ਤੇ ਇਹਨਾਂ ਦੇ ਨਾਲ ਲਿਆ ਕੇ ਆਪਾਂ ਲਾਤਾ।
ਕਿਉਂਕਿ ਬਾਈ ਸਵੇਰ ਦਾ ਉੱਠਿਆ ਮੈਂ 4 ਵਜੇ ਦਾ ਹਨਾ, 3:30 ਦਾ, ਤੇ 10:30 ਹੋ ਗਿਆ। ਇੰਨੀ ਕੁ ਨੀਂਦ ਚੜੀ ਪਈ ਹੈ ਨਾ, ਜਿੰਨੀ ਵੀ ਕਹਦੇ ਵਾ ਰੋਟੀ ਮਸਾਂ ਖਾਧੀ ਜਾਣੀ ਹੈਗੀ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਤੇ ਨਾਲ ਦੀ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਆ ਕਰੋ। ਓਕੇ ਜੀ, ਧੰਨਵਾਦ ਸਾਰਿਆਂ ਦਾ।